ਹਾਂਜੀ ਸਰ ਮੇਰਾ ਨਾਮ ਗੁਰਦੀਪ ਕੌਰ ਆ ਇਹ ਹੈਗੀ 골ਦੀ ਵੀਰਜੀ ਹੁਣਾ ਦੀ ਦੁਕਾਨ ਆ ਮੈਂ ਇਹਨਾਂ ਦੀ ਦੁਕਾਨ ਤੇ ਰੋਲ ਚਾਹੀਦਾ ਵਾ ਤਕਰੀਬਨ ਲਾਈਨਿੰਗਾ ਲੈਣਾ ਅੱਜ ਵੀ ਮੈਂ ਦੁਪਹਿਰ ਦੇ 3 ਕ'ਵਜੇ ਸੀ ਕਿ ਮੈਂ ਆਈ ਹੀ ਲਾਈਨਿੰਗਾ ਲੈਣ। ਬੂ ਠੀਕ ਅੱਧਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾ ਲੈਣ ਆਈ ਸੀ ਇਹਨਾਂ ਕੋ ਤੇ ਇਹ ਦੀਦੀ ਮੈਨੂੰ ਲਾਈਨਿੰਗਾ ਦਿਖਾਉਂਦੇ ਸੀਗੇ ਪਿੱਛੇ ਬੈਗ ਤੇ ਪਈਆਂ ਇਹਨਾਂ ਨੇ ਤੇ ਮੈਂ ਉੱਥੇ ਲਾਈਨਿੰਗਾ ਵੇਖਣ ਦੀ ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ ਚ ਪਰਸ ਕੱਢ ਲਿਆ ਮਨ ਲੱਗੀ ਨਾ ਉਸ ਤਕਰੀਬਨ ਤਿਰਹੇ 25-26000 ਰੁਪਇਆ ਸੀਗਾ ਇਹਦੇ ਕਰੀਬ ਤੇ ਵਸ ਸੀ ਉਸੇ ਦੇ ਰਿਕਾਰਡਿੰਗ ਕਿੱਥੇ ਆਏ ਹਨ ਇਸ ਸ਼ਾਪ ਤੇ ਫੇਰ ਸੀ ਸੀਸੀਟੀਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉਥੇ ਉਹਨਾਂ ਨੂੰ ਲੇਡੀਜ਼ ਦਾ ਦੇਸੀਆ ਸਾਨੂੰ ਬਕਾਇਦਾ ਉਹਨਾਂ ਨੇ ਮੇਰੇ ਬੈਗ ਚੋਂ ਲਗੀ ਪਰਸ ਗੱਡਿਆ ਤੇ 25000 25-26 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕਹਿ ਸਕਦੇ ਹਾਂਜੀ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਹਾਂਜੀ ਗਏ ਸੀ ਮੇਰੇ ਹਸਬੰਦ ਸ਼ਾਮੀ ਥੋੜੇ ਬਿਜ਼ੀ ਸੀਗੇ ਉਹ ਕਹਿੰਦੇ ਸਵੇਰੇ ਆਇਓ ਮੈਂ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫੇਰ ਬੁਲਾਇਆ ਵਾ ਹੁਣ ਇਹਦਾ ਤਾਂ ਨਹੀਂ ਮੁੰਚੀ ਸਾਹਿਬ ਮਿਲੇ ਸੀਗੇ ਉੱਥੇ ਔਰ ਕੋਈ ਹਨ ਐਸਾ ਜੋ ਮੈਮ ਹੈ ਨਹੀਂ ਸੀ ਉੱਤੇ ਜਲਦੀ ਇਹਨਾਂ ਨੂੰ ਫੜਿਆ ਗਿਆ ਸਾਡੇ ਹੱਕ ਹਲਾਲ ਦੀ ਕਮਾਈ ਆ ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ ਤੇ ਆ ਕੇ ਮਿੰਟ ਚ ਲੈ ਕੇ ਗਈਆਂ ਇਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ ਚ ਇਦਾਂ ਤਾਂ ਕੋਈ ਨਹੀਂ ਸਕਦਾ ਕੋਈ ਬੰਦਾ ਸੇਫ ਹੀ ਨਹੀਂ ਆ ਅਸੀਂ ਗੋਲਡੀ ਦੁਪੱਟਾ ਉਸ ਤੋਂ ਆ ਸਾਡੇ ਕੋਲ ਐ ਕਸਟਮਰ ਆਏ ਸੀ ਰੈਗੂਲਰ ਦੇ ਸਾਡੇ ਕਸਟਮਰ ਆ ਸਾਡੇ ਕੋਲ ਸਮਾਨ ਵਗੈਰਾ ਲੈ ਆਨਦੇ ਆ ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈਆਂ ਦੋ ਲੇਡੀਆਂ ਆਈਆਂ ਤੇ ਉਹਨਾਂ ਨੇ ਆਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ ਬੈਗ ਵਿੱਚੋਂ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ ਤੇ ਅਸੀਂ ਮੰਗ ਆਈ ਕਰਨਿਆ ਕਿ ਕਸਟਮਰ ਨੇ ਤੇ ਆਣਾ ਹੀ ਹੁੰਦਾ ਤੇ ਇਹੋ ਜਿਹੇ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣਾ ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ